ਤੇ ਰਾਜਸਥਾਨ ਜਾਲਖੀ, ਇਹ ਟੀਮਾਂ ਖੇਡ ਗਰਾਊਂਡ ਦੇ ਲਾਗੇ ਆ ਜਾਣ। ਸਾਫੂ ਵਾਲਾ ਜਿਹੜੀ ਇਹਨਾਂ ਤੋਂ ਜਿੱਤੂਗੀ, ਉਹਦੇ ਨਾਲ ਖੇਡਣਾ। ਲਓ ਸਾਹਮਣੇ ਇੱਕ ਪਾਸੇ ਵੀਰੂ ਜੌਨ ਵਾਲੀਆ, ਆਓ ਵੇਖਦੇ ਵੀ ਤਗੜੀ ਕੋਸ਼ਿਸ਼ ਹੈ, ਪਰ ਸਾਹਮਣੇ ਇਸ ਵੇਲੇ ਇਸ਼ਾਰਾ ਹੋ ਗਿਆ ਤੇ ਨੰਬਰ ਉਹ ਮੁੰਡਾ ਕੱਲਾ ਵਾਲਾ ਆਪਣੀ ਟੀਮ ਦੇ ਜੋੜ ਕ੍ਰਿਸ਼ ਦੀ ਪਾਈ ਹੋਈ ਕਬੱਡੀ ਦੇ ਉੱਪਰ ਹੈ ਕਿ ਗਾਇਕੀ ਦੀ ਇੰਡਸਟਰੀ 'ਚ ਧੱਕ ਜਿਹੜਾ ਪਾ ਗਿਆ, ਗੂਗਲ ਤੇ ਸ਼ਬਦਾਂ ਨੂੰ ਸਰਚ ਕਰਾ ਗਿਆ, ਜਿਹਦੀ ਕੱਲੀ ਕੱਲੀ ਗੱਲ ਮਿੱਤਰਾ ਉਹ ਬਾਗ ਕੋਕਿਆਂ ਦੇ ਜੜੀ ਹੋਈ ਆ। ਚਮਕੌਰ ਟਹਿਣੇ ਵਾਲੇ ਮੂਸੇ ਵਾਲੇ ਜੱਟ ਦੀ ਗੁੱਡੀ ਮਰ ਕੇ ਵੀ ਚੜੀ ਹੋਈ ਹੈ। ਚਮਕੌਰ ਟਹਿਣੇ ਵਾਲੇ ਮੂਸੇ ਵਾਲੇ ਜੱਟ ਦੀ ਗੁੱਡੀ ਮਰ ਕੇ ਵੀ ਚੜੀ
ਚੜੀ ਹੋਈ ਹੈ। ਜੜੇ ਵੀ ਕਿਉਂ ਨਾ, ਥੋੜੇ ਸਮੇਂ ਦੇ ਵਿੱਚ ਮੁੰਡੇ ਨੇ ਬਾਹਲੀ ਬੱਲੇ ਬੱਲੇ ਕਰਵਾਈ ਸੀ। ਮਿਹਰ ਕਰੇ ਸੱਚੇ ਪਾਤਸ਼ਾਹ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਜਿੰਨਾ ਚਿਰ ਦੁਨੀਆ ਰਵੇਗੀ, ਸਿੱਧੂ ਮੂਸੇ ਵਾਲਾ ਜਿਉਂਦਾ ਰਵੇਗਾ। ਇੱਕ ਵਾਰੀ ਜ਼ੋਰਦਾਰ ਤਾੜੀ ਸਿੱਧੂ ਮੂਸੇ ਵਾਲੇ ਨਾਂ ਦੀ ਮਾਰ ਦਿਓ ਭਰਾ ਬਣ ਕੇ। ਜਿਹੜੇ ਜਿਹੜੇ ਪਿਆਰ ਕਰਦੇ ਆ, ਅੱਜ ਵੀ ਪਿਆਰ ਕਰਦੇ ਆ, ਜੁਗਾਂ ਜੁਗਾਂ ਤੱਕ ਟਹਿਣੇ ਵਾਲਿਆ ਪਿਆਰ ਕਰਦੇ ਰਹਿਣਗੇ। ਪਰ ਸਾਹਮਣੇ ਹੁਣ ਉਹ ਆ ਗਿਆ ਮੁੰਡਾ ਕਹਿੰਦੇ ਖੇਡ ਦੇ ਮੈਦਾਨ ਅੰਦਰ। ਹੁਣ ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਟਰਾਈ ਕਰੇਗਾ? ਗੋਰਾ ਕਹਿੰਦੇ ਸਾਦਕ ਵਾਲਾ, ਕਾਰ ਬਾਜ਼ਾਰ ਵਾਲਾ, ਉਹ ਵੀ ਭਰਾ ਪੁੱਜਿਆ ਗੋਪੀ ਖਾਲਸੇ ਦੇ ਨਾਲ ਕਹਿੰਦੇ ਯਾਰੀਆਂ ਨੇ। ਵੱਡਾ ਧੰਨਵਾਦ ਕਰਦੇ ਇੱਥੇ ਪੁੱਜਣ ਤੇ। ਅੱਜ ਜਿੰਨੀ ਵੀ ਸੰਗਤ ਪੁੱਜੀ ਹੋਈ ਹੈ, ਸਾਰਿਆਂ ਦਾ ਹੀ ਧੰਨਵਾਦ ਹੈ। ਪੈਂਦੀ ਹੋਈ ਰੇਡ ਤੇ ਗੱਲ ਟਹਿਣੇ ਵਾਲਾ ਕਰਦਾ ਹੋਇਆ।
ਸਾਹਮਣੇ ਰੇਡ ਪਾਉਣ ਦੇ ਲਈ ਲੱਡੂ ਆਖਦੇ ਆ, ਉਹ ਕੱਲਾ ਵਾਲਾ ਲੱਡੂ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਚਾਰ ਤਿਆਰ ਨੇ। ਉਹ ਜਾਣ ਵਾਲੀਏ ਜਿੱਥੋਂ ਦੇ ਜੀਵਨ ਢਿੱਲੋਂ ਦੀਆਂ, ਉਹ ਜਿੱਥੋਂ ਦੇ ਗੁਰਸ਼ਰਨ ਦੀਆਂ ਗੱਲਾਂ ਚੱਲਦੀਆਂ, ਪਰ ਸਾਹਮਣੇ ਵਾੜੇ ਭਾਈ ਵਾਲਾ ਕੌਰ ਇਸ਼ਾਰਾ ਕਰ ਗਿਆ ਵੀ ਨੰਬਰ ਇਸ ਵੇਲੇ ਲੱਡੂ ਨੇ ਆਪਣੀ ਟੀਮ ਲਈ ਜੋੜਤਾ ਹੈ। ਰਾਜਪਾਲ ਤੇ ਜੁਗਰਾਜ ਸਾਡਾ ਵੀਰ ਹੈ, ਇਹ ਵੀ ਕਿਤੇ ਵੱਡੀ ਜਲ ਦੀ ਸੇਵਾ ਕਰ ਰਹੇ ਆ। ਲੈ ਵੀ ਬਾਈ, ਤੁਹਾਡਾ ਵੀ ਬਹੁਤ ਧੰਨਵਾਦ ਹੈ। ਆਈ ਹੋਈ ਸੰਗਤ ਦਾ, ਆਏ ਹੋਏ ਭਰਾਵਾਂ ਦਾ, ਜਿੰਨੇ ਵੀ ਇਲਾਕੇ ਦੀ ਸੰਗਤ ਪੁੱਜੀ ਹੋਈ ਹੈ, ਬਹੁਤ ਵੱਡਾ ਧੰਨਵਾਦ ਹੈ। ਉਹ ਕ੍ਰਿਸ਼ ਦੀ ਪਾਈ ਹੋਈ ਕਬੱਡੀ ਦੇ ਉੱਪਰ ਵੇਖਦਾ ਹੈ ਵੀ ਜਾਫੀ ਚਾਰ ਤਿਆਰ ਨੇ ਕਿ ਖੜੇ ਮਾਰਨ ਥਾਪੀਆਂ ਬਈ, ਤੋਚੀ ਲੱਖਾ ਜਵਾਰਾ ਲਾਲੀ, ਲੋਕੀ ਗੱਲਾਂ ਕਰਨ ਖੜੇ, ਉਹ ਭੀਮਾ ਮੰਦਰ ਮੁੜਨ ਨਾ ਖਾਲੀ, ਉਹ ਬੈਲੀ ਹੈ ਭੱਜ ਤੁਰਿਆ, ਜੀਤੇ ਮੋਰ ਨਾਲ ਪੰਗਾ ਪਾ ਕੇ ਸਿੰਘ ਫਸ ਗਏ ਕੁੰਡੀਆਂ ਦੇ।
ਤੇ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰਾ ਬਹਿ ਜਾ ਗੋਡੀ ਲਾ ਕੇ। ਮੁੰਡੇ ਨੇ ਕਹਿੰਦੇ ਜਾਨਦਾਰ ਅੰਕ ਆਪਣੇ ਖਾਤੇ ਵਿੱਚ ਕਰ ਦਿੱਤਾ। ਬਾਈ ਗੁਰਮੀਤ ਹੋਣੀ ਖੁਸ਼ ਹੈ, ਸਾਰੀ ਕਮੇਟੀ, ਬਾਈ ਜਗਪ੍ਰੀਤ ਹੋਣੀ, ਬਲਵਿੰਦਰ ਹੋਣੀ, ਸਾਰੇ ਭਰਾਵਾਂ ਦਾ, ਬਾਈ ਕੁਲਦੀਪ ਹੋਣੀ, ਜਿਨ੍ਹਾਂ ਭਰਾਵਾਂ ਨੇ ਕਹਿੰਦੇ ਵੱਡੇ ਸਹਿਯੋਗ ਅੱਜ ਦੇ ਇਸ ਟੂਰਨਾਮੈਂਟ ਦੇ ਲਈ। Semi final match.
Ugoke ਤੇ ਰਾਜਸਥਾਨ ਜਾਲਖੀ, ਮੇਰੀ ਬੇਨਤੀ ਹੈ।
ਜਲਦੀ ਆ ਜਾਓ।
ਪਹਿਲਾ ਸੈਮੀ ਹੈ ਉਗੋਕੇ ਤੇ ਰਾਜਸਥਾਨ ਜਾਲਖੀ ਵਾਲੇ ਪਿੰਡ ਦਾ। ਉਹ ਜਾਣ ਵਾਲੀ ਇਸ ਵੇਲੇ ਰੇਡ ਪਾ ਰਿਹਾ ਹੁਣ ਚਾਰਾਂ ਦੇ ਵਿੱਚੋਂ। ਆਓ ਵੇਖਦੇ ਵੀ ਮੁੰਡੇ ਨੇ ਗਿੱਟਾ ਚੱਕਿਆ, ਜਿਵੇਂ ਟਹਿਣੇ ਪਿੰਡ ਵਾਲਾ ਕਾਲਾ ਗਿੱਟਾ ਚੱਕਦਾ ਸੀਗਾ, ਇਸ ਕਰਕੇ ਐਸੇ ਤਰ੍ਹਾਂ ਮੁੰਡੇ ਨੇ ਗਿੱਟਾ ਚੱਕਿਆ। ਲੈ ਵੀ ਬਰਾੜ ਸਾਹਿਬ, ਇਸ ਮੁਕਾਬਲੇ ਦੇ ਵਿੱਚੋਂ ਇਸ ਮੁਕਾਬਲੇ ਦੇ ਵਿੱਚੋਂ ਘੱਲ ਕਲਾਂ ਟੀਮ ਜਿੱਤ ਗਈ ਹੈ ਬਾਈ ਜੀ, ਨੋਟ ਕਰ ਲਿਓ ਜੋ ਘੱਲ ਕਲਾਂ।
ਬਜ਼ੁਰਗੋ, ਨੌਜਵਾਨੋ, ਬੱਚਿਓ, ਖਿਡਾਰੀਓ ਔਰ ਮੇਰੇ ਨਾਲ ਆਏ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ, ਸਾਰੇ ਵਲੰਟੀਅਰ ਸਾਹਿਬਾਨ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੁਭਾਗਾ ਦਿਨ ਹੈ, ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਸਾਹਿਬ ਦਾ ਇਹੀ ਸੁਪਨਾ ਹੈ ਕਿ ਹਰ ਪਿੰਡ ਪਿੰਡ ਗਰਾਊਂਡਾਂ ਬਣਨ, ਉਹਨਾਂ ਗਰਾਊਂਡਾਂ ਦੇ ਵਿੱਚ ਖਿਡਾਰੀ ਖੇਡਣ, ਉਹ ਆਪਣੇ ਪਿੰਡ ਦਾ, ਆਪਦੇ ਸ਼ਹਿਰ ਦਾ, ਆਪਦੇ ਜ਼ਿਲ੍ਹੇ ਦਾ, ਆਪਦੀ ਸਟੇਟ ਪੰਜਾਬ ਦਾ, ਸਾਡੀ ਦਾ, ਭਾਰਤ ਦਾ ਨਾਂ ਦੁਨੀਆ 'ਚ ਰੌਸ਼ਨ ਕਰਨ। ਸੋ ਅੱਜ ਵੀ, ਅੱਜ ਸਵੇਰੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ, ਬਲਾਕ ਟੂਰਨਾਮੈਂਟ ਸ਼ੁਰੂ ਹੋਏ ਆ, ਤਾਂ ਉਹਦੇ ਵਿੱਚ ਵੀ ਪਿਛਲੇ ਦੋ ਵਾਰੀ ਜਦੋਂ ਹੋਈਆਂ ਟੂਰਨਾਮੈਂਟ, ਤਾਂ ਲੱਖਾਂ ਖਿਡਾਰੀਆਂ ਨੇ ਭਾਗ ਲਿਆ। ਛੋਟੇ ਤੋਂ ਛੋਟੇ ਬੱਚੇ ਤੇ ਵੱਡੇ ਤੋਂ ਵੱਡੇ ਬਜ਼ੁਰਗਾਂ ਨੇ ਵੀ ਉਹਨਾਂ ਟੂਰਨਾਮੈਂਟ 'ਚ ਹਿੱਸਾ ਲਿਆ। ਸੋ ਇਸ ਵਾਸਤੇ ਵੀਰੋ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਵੀ ਗਰਾਊਂਡਾਂ ਤੱਕ ਪਹੁੰਚੋ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਕਿਉਂਕਿ ਜਿੰਨਾ ਚਿਰ ਅਸੀਂ ਗਰਾਊਂਡਾਂ ਦੇ ਨਾਲ ਨਹੀਂ ਜੁੜਾਂਗੇ, ਅੱਜ ਹਸਪਤਾਲਾਂ ਦੇ ਵਿੱਚ ਉਹੀ ਲੋਕ ਜਾਂਦੇ ਆ ਜਿਹੜੇ ਗਰਾਊਂਡਾਂ 'ਚ ਨਹੀਂ ਜਾਂਦੇ। ਸੋ ਇਸ ਵਾਸਤੇ ਆਪਾਂ ਸਾਰਿਆਂ ਨੇ ਤਕੜੇ ਹੋਣਾ, ਨਸ਼ਿਆਂ ਤੋਂ ਦੂਰ ਹੋਣਾ। ਇਹੀ ਸੁਪਨਾ ਸਰਕਾਰ ਦਾ ਕਿ ਅਸੀਂ ਹਰ ਨੌਜਵਾਨ ਨੂੰ ਨਸ਼ਿਆਂ ਤੋਂ ਦੂਰ ਕਰਕੇ ਗਰਾਊਂਡਾਂ ਦੇ ਨੇੜੇ ਕਰੀਏ। ਸੋ ਮੈਂ ਸਾਡੇ ਉਚੇਚੇ ਤੌਰ ਤੇ ਐਸਐਚਓ ਸਾਹਿਬ ਆਏ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਰੀ ਪੁਲਿਸ ਦਾ, ਲਗਾਤਾਰ ਸਾਰੇ ਪ੍ਰੋਗਰਾਮਾਂ 'ਚ ਸ਼ਿਰਕਤ ਕਰਦੇ, ਡਿਊਟੀਆਂ ਕਰਦੇ ਆ, ਤੁਹਾਡੀ ਰਾਖੀ ਕਰਦੇ ਆ। ਸੋ ਇਸ ਵਾਸਤੇ ਨੌਜਵਾਨੋ, ਤਕੜੇ ਹੋ ਕੇ ਮਿਹਨਤਾਂ ਕਰੋ, ਸਰਕਾਰ ਤੁਹਾਡੇ ਨਾਲ ਹੈ। ਹੁਣ ਥੋੜੇ ਦਿਨ ਪਹਿਲਾਂ ਹੀ ਪਹਿਲੀ ਵਾਰ ਹੋਇਆ ਕਿ ਹਾਲੇ ਓਲੰਪਿਕ ਗੇਮਾਂ ਦੀ ਸਮਾਪਤੀ ਨਹੀਂ ਹੋਈ ਸੀ, ਪੰਜਾਬ ਸਰਕਾਰ ਨੇ ਸਾਰੇ ਉਹਨਾਂ ਖਿਡਾਰੀਆਂ ਨੂੰ ਬੁਲਾ ਕੇ ਜਿਨ੍ਹਾਂ ਨੇ ਓਲੰਪਿਕ ਦੇ ਵਿੱਚ ਹਿੱਸਾ ਲਿਆ, ਉਹਨਾਂ ਨੂੰ 15-15 ਲੱਖ ਰੁਪਈਆ ਔਰ ਕਰੋੜ ਕਰੋੜ ਰੁਪਈਆ ਉਹਨਾਂ ਨੌਜਵਾਨਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਉੱਥੇ ਮੈਡਲ ਪ੍ਰਾਪਤ ਕੀਤੇ ਆ। ਸੋ ਇੰਨੀਆਂ ਬੇਨਤੀਆਂ ਕਰਦਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਤਕੜੇ ਹੋ ਕੇ ਇਸ ਜੋ ਇਹ ਆਪਣੀ ਨਸ਼ਿਆਂ ਦੇ ਖਿਲਾਫ ਜੰਗ ਹੈ, ਉਹ ਸਾਰੇ ਯੋਗਦਾਨ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।